ਅੱਜ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਜਿਹੜਾ ਵਾਤਾਵਰਣ ਨਾਲ ਸੰਬੰਧਿਤ ਇੱਕ ਭਖਦਾ ਮਸਲਾ ਹੈ, ਉਹਦੇ ਸਬੰਧ ਦੇ ਵਿੱਚ ਕੀਤੀ ਗਈ ਹੈ, ਕਿਉਂਕਿ ਬੁੱਢਾ ਨਾਲਾ ਪਿਛਲੇ ਵੀਹ ਸਾਲਾਂ ਦੇ ਵਿੱਚ ਮਤਲਬ ਇੱਕ ਤਰ੍ਹਾਂ ਪੂਰੀ ਤਰ੍ਹਾਂ ਦੇ ਨਾਲ ਇੱਕ ਦਰਿਆ ਤੋਂ ਗੰਦਾ ਨਾਲਾ ਬਣ ਚੁੱਕਿਆ ਔਰ ਇਹਦਾ ਜਿਹੜਾ ਪਾਣੀ ਹੈਗਾ ਉਹ ਅੱਗੋਂ ਸਤਲੁਜ ਦਰਿਆ ਦੇ ਵਿੱਚ ਪੈਂਦਾ ਤੇ ਸਤਲੁਜ ਦਰਿਆ ਤੋਂ ਲਗਭਗ ਅੱਧੋਂ ਜ਼ਿਆਦਾ ਪੰਜਾਬ ਅਤੇ ਪੰਦਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਰਾਜਸਥਾਨ ਦੇ, ਉਹ ਇਸੇ ਪਾਣੀ ਨੂੰ ਵਰਤਦੇ ਆ। ਔਰ ਇਸ ਪਾਣੀ ਦੇ ਨਾਲ ਬੱਚਿਆਂ ਦੇ ਵਿੱਚ ਜਿਹੜੇ ਨਵੇਂ ਬੱਚੇ ਪੈਦਾ ਹੋ ਰਹੇ ਆ, ਉਹਨਾਂ 'ਚ ਡਿਸੇਬਿਲਿਟੀ ਦਿਨੋਂ ਦਿਨ ਵੱਧ ਰਹੀ ਹੈ। ਇਹ ਤੋਂ ਇਲਾਵਾ ਕੈਂਸਰ ਜਾਂ ਹੋਰ ਪੇਟ ਦੀਆਂ ਜਿਹੜੀਆਂ ਅੰਤੜੀਆਂ ਦੀਆਂ ਬਿਮਾਰੀਆਂ, ਉਹ ਲਗਾਤਾਰ ਵੱਧ ਰਹੀਆਂ। ਸੋ ਵਾਤਾਵਰਣ ਦੇ ਨਾਲ ਜਿਹੜਾ ਇਹ ਮਸਲਾ ਜੁੜਿਆ ਹੋਇਆ, ਉਹਦੇ ਨਾਲ ਹੀ ਜੁੜਿਆ ਹੋਇਆ ਪਾਣੀ ਨੂੰ ਸਾਫ਼ ਕਰਨ ਦਾ ਮਸਲਾ। ਸੋ ਪਾਣੀ ਨੂੰ ਸਾਫ਼ ਕਰਨ ਦੇ ਮਾਮਲੇ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਇਹਦੇ ਪ੍ਰੋਜੈਕਟਾਂ ਤੇ, ਸਫਾਈ ਪ੍ਰੋਜੈਕਟਾਂ ਤੇ ਖਰਚਿਆ ਗਿਆ, ਜਿਹਦੇ ਛੇ ਸੌ ਕਰੋੜ ਰੁਪਈਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ, ਜਿਹਦੇ ਚੋਂ ਪੌਣੇ ਚਾਰ ਸੌ ਚਾਰ ਸੌ ਕਰੋੜ ਰੁਪਈਆ ਗਜਿੰਦਰ ਸਿੰਘ ਸ਼ੇਖਾਵਤ, ਜਿਹੜੇ ਕਿ ਜਲ ਮੰਤਰੀ ਸੀ ਔਰ ਪੰਜਾਬ ਮਾਮਲਿਆਂ ਦੇ ਇੰਚਾਰਜ ਸੀ, ਉਹਨਾਂ ਦੇ ਰਾਹੀਂ ਕੇਂਦਰ ਸਰਕਾਰ ਤੋਂ ਆਇਆ ਤੇ ਪੰਜਾਬ ਸਰਕਾਰ ਨੇ ਉਹਦੇ 'ਚ ਪੈਸੇ ਪਾਏ। ਪਰੰਤੂ ਇੱਕ ਲੀਟਰ ਵੀ ਪਾਣੀ ਜਿਹੜਾ ਹੈਗਾ ਉਹ ਸਾਫ਼ ਹੋਇਆ ਦਿਖਾਈ ਨਹੀਂ ਦੇ ਰਿਹਾ। ਹੁਣ ਗੱਲ ਇਹ ਹੈ ਕਿ ਜੇ ਆਪਾਂ ਇਹਨੂੰ ਸਾਫ਼ ਕਰਨਾ ਹੈ ਤਾਂ ਫੇਰ ਸਾਨੂੰ ਬਿਮਾਰੀ ਨੂੰ ਪੂਰੀ ਤਰ੍ਹਾਂ ਸਮਝਣਾ ਪਊਗਾ। ਅੱਜ ਇਹਦੇ 'ਚ ਕਾਰਖਾਨੇਦਾਰਾਂ ਨੇ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ 'ਚ ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਚੌਦਾਂ ਸੌ ਐਮ ਐਲ ਡੀ ਪਾਣੀ, ਮਿਲੀਅਨ ਲੀਟਰਸ ਡਿਸਚਾਰਜ ਹੁੰਦਾ ਜਿਹੜਾ ਪਾਣੀ ਬੁੱਢੇ ਨਾਲੇ ਦੇ ਵਿੱਚ, ਜਿਹਦੇ 'ਚ ਲੁਧਿਆਣੇ ਦੀ ਚਾਲੀ ਲੱਖ ਆਬਾਦੀ ਜਿਹੜੀ ਹੈਗੀ ਹੈ ਉਹ ਮਤਲਬ ਹਰ ਰੋਜ਼ ਨਹਾਉਂਦੀ ਹੈ, ਧੋਂਦੀ ਹੈ, ਖਾਣਾ ਬਣਾਉਂਦੀ ਹੈ, ਜੰਗਲ ਪਾਣੀ ਜਾਂਦੀ ਹੈ, ਉਹਦਾ ਵੀ ਗੰਦ ਹੈ। ਇਸੇ ਤਰ੍ਹਾਂ ਲੁਧਿਆਣੇ 'ਚ ਸਭ ਤੋਂ ਵੱਧ ਜਿਹੜੇ ਹੈਗੇ ਨੇ ਹਸਪੀਟਲ ਨੇ, ਠੀਕ ਹੈ, ਉਹ ਉਹਨਾਂ ਦਾ ਵੀ ਉਹਨਾਂ ਦੀ ਗੰਦਗੀ ਵੀ ਉਹਦੇ 'ਚ ਪੈਂਦੀ ਹੈ। ਇਸੇ ਤਰ੍ਹਾਂ ਸਭ ਤੋਂ ਵੱਧ ਇੱਥੇ ਹੋਟਲ ਸਨਅਤ ਹੈਗੀ ਹੈ। ਸੋ ਉਹ ਸਾਰੀਆਂ ਚੀਜ਼ਾਂ ਦਾ ਗੰਦ ਉੱਥੇ ਪੈਂਦਾ। ਇਹਨਾਂ ਦਾ ਕਹਿਣਾ ਇਹ ਹੈ ਕਿ ਸਰਕਾਰ ਕੋਲੇ ਸਾਰੇ ਅੰਕੜੇ ਨੇ ਕਿ ਜਿੰਨੀਆਂ ਇੱਥੇ ਰੰਗਾਈ ਮਿੱਲਾਂ ਜਾਂ ਟੈਕਸਟਾਈਲ ਮਿੱਲਾਂ ਕੰਮ ਕਰ ਰਹੀਆਂ, ਉਹਨਾਂ ਦੇ ਕਿੰਨੇ ਕਪੈਸਿਟੀ ਦਾ ਕੱਪੜਾ ਉੱਥੇ ਬਣਦਾ, ਉਹ ਸਰਕਾਰ ਕੋਲੇ ਰਿਕਾਰਡ ਰਿਕਾਰਡ ਪਿਆ। ਉਹ ਵੱਧ ਤੋਂ ਵੱਧ ਜਿਹੜਾ ਹੈਗਾ ਇੱਕ ਸੌ ਪੰਜਾਹ ਐਮ ਐਲ ਡੀ ਤੋਂ ਜ਼ਿਆਦਾ ਨਹੀਂ। ਇਹਨਾਂ ਨੇ ਦੱਸਿਆ ਕਿ ਅਸੀਂ ਮਤਲਬ ਖੁਦ ਟਰੀਟਮੈਂਟ ਪਲਾਂਟ ਲਾਏ ਨੇ ਜਿਹੜੇ ਕਿ ਇੱਕ ਸੌ ਪੰਜ ਐਮ ਐਲ ਡੀ ਦੇ ਨੇ, ਔਰ ਇਹਦੇ ਤੋਂ ਇਲਾਵਾ ਹਰ ਸਨਅਤ ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਦੇ ਜ਼ਰੀਏ ਆਨਲਾਈਨ ਉਹਦੀ ਰਿਪੋਰਟਿੰਗ ਜਿਹੜੀ ਹੈਗੀ ਆ ਉੱਥੇ ਹੁੰਦੀ ਹੈ, ਉਹਨਾਂ ਦੇ ਅੰਦਰ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ। ਸੋ ਜਿਹੜਾ ਪੰਦਰਾਂ ਤਰੀਕ ਦਾ ਪ੍ਰੋਗਰਾਮ ਹੈ, ਉਹਦੇ 'ਚ ਸਰਕਾਰ ਨੂੰ, ਮਾਨਯੋਗ ਡਿਪਟੀ ਕਮਿਸ਼ਨਰ ਨੂੰ ਇਹਨਾਂ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜਾ ਛੇ ਸੌ ਰੁਪਈਆ ਖਾਧਾ ਗਿਆ ਜਿਹਦੇ ਵਿੱਚ ਇੰਨੀਆਂ ਬੇਨਿਯਮੀਆਂ ਨੇ ਔਰ ਕਿਸੇ ਤਰ੍ਹਾਂ ਦਾ ਵੀ ਜਿਹੜਾ ਇੱਥੇ ਪਲਾਂਟ ਹੈਗਾ ਪ੍ਰੋਪਰ ਨਹੀਂ ਚੱਲ ਰਿਹਾ ਔਰ ਪਾਣੀ ਸਾਫ਼ ਨਹੀਂ ਹੋ ਰਿਹਾ। ਓਨੀ ਕਪੈਸਿਟੀ ਦੇ ਵਾਟਰ ਟਰੀਟਮੈਂਟ ਪਲਾਂਟ ਨਹੀਂ ਲਗਾਏ ਗਏ ਜਿੰਨੀ ਕਪੈਸਿਟੀ ਦੇ ਲਗਾਏ ਜਾਣੇ ਚਾਹੀਦੇ ਸੀ, ਸੋ ਉਹ ਪੈਸਾ ਖਾਧਾ ਗਿਆ। ਸੋ ਉਹਦਾ ਹਿਸਾਬ ਦਿੱਤਾ ਜਾਵੇ, ਕਿਉਂਕਿ ਹਰ ਬੰਦਾ ਟੈਕਸ ਦਿੰਦਾ ਹੈ, ਔਰ ਉਹਦੇ 'ਚ ਜਿਹੜੇ ਦੋਸ਼ੀ ਨੇ ਉਹਨਾਂ ਦੀ ਸ਼ਨਾਖਤ ਕੀਤੀ ਜਾਵੇ, ਉਹ ਪਬਲਿਕ ਕੀਤੇ ਜਾਣ ਉਹ ਚਿਹਰੇ ਜਿਨ੍ਹਾਂ ਨੇ ਉਹ ਪੈਸਾ ਖਾਧਾ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਸੀ, ਭਾਵੇਂ ਉਹ ਅਜੇ ਸ਼ਰਮਾ ਇੱਥੇ ਜੋ ਵੀ ਆਫੀਸਰ ਸੀਗਾ ਜਿਨ੍ਹਾਂ ਨੇ ਰਿਪੋਰਟ ਬਣਾਈ ਹੈ। ਸੋ ਉਸ ਦਿਨ ਇੱਕ ਵੱਡੀ ਕਨਵੈਨਸ਼ਨ ਕੀਤੀ ਜਾਏਗੀ ਜਿਹਦੇ ਵਿੱਚ ਆਮ ਨਾਗਰਿਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਉਹਦੇ ਲਈ ਥਾਂ ਜਿਹੜੀ ਹੈਗੀ ਆ ਉਹਦਾ ਐਲਾਨ ਕਰ ਦਿੱਤਾ ਜਾਏਗਾ। ਉਹਦੇ 'ਚ ਸਨਅਤਕਾਰ ਸ਼ਾਮਲ ਹੋਣਗੇ, ਫੈਕਟਰੀਆਂ ਦੇ ਮਜ਼ਦੂਰ ਸ਼ਾਮਲ ਹੋਣਗੇ। ਉਹਦੇ 'ਚ ਅਸੀਂ ਵਾਤਾਵਰਣ ਨਾਲ ਸੰਬੰਧਿਤ ਜਿੰਨੀਆਂ ਵੀ ਸੰਸਥਾਵਾਂ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਸ਼ਾਮਲ ਹੋਣ, ਤੇ ਬਜਾਏ ਇਸ ਦੇ ਕਿ ਅਸੀਂ ਇਹਦੇ ਤੇ ਸਿਆਸਤ ਕਰੀਏ, ਇੱਕ ਦੂਜੇ ਤੇ ਚੁੱਕੜ ਸੁੱਟੀਏ, ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕੀਤੀ ਜਾਵੇ।
ਪੰਦਰਾਂ ਤਰੀਕ ਨੂੰ ਸਾਰੇ ਸਨਅਤਕਾਰ ਔਰ ਲੁਧਿਆਣੇ ਸ਼ਹਿਰ ਦੇ ਸਾਰੇ ਨਿਵਾਸੀ ਅਸੀਂ ਬਹੁਤ ਵੱਡੀ ਕਨਵੈਨਸ਼ਨ ਕਰਨ ਜਾ ਰਹੇ ਹੈਗੇ ਹਾਂ ਆਹ ਸਾਢੇ ਛੇ ਸੌ ਕਰੋੜ ਦੀ ਲੁੱਟ ਦੇ ਉੱਪਰ। ਪੰਦਰਾਂ ਤਰੀਕ ਤੱਕ ਜੇ ਸਰਕਾਰਾਂ ਨੇ ਇਹਦਾ ਕੋਈ ਹੱਲ ਨਹੀਂ ਕੀਤਾ, ਇਹਦਾ ਕੋਈ ਜਵਾਬ ਨਹੀਂ ਦਿੱਤਾ ਵੀ ਸਾਢੇ ਛੇ ਸੌ ਕਰੋੜ ਕਿੱਥੇ ਗਿਆ, ਅੱਜ ਬੁੱਢੇ ਨਾਲਾ ਉੱਥੇ ਤੋਂ ਉੱਥੇ, ਤੇ ਅਸੀਂ ਹਰ ਸੰਭਵ ਸੰਘਰਸ਼ ਕਰਾਂਗੇ। ਆਹ ਸਾਰੇ ਸਰਕਾਰੀ ਮਹਿਕਮੇ ਜਿਹਨਾਂ ਨੇ ਮਿਲ ਕੇ ਇਹਦੀ ਗਲਤ ਡੀਪੀਆਰ ਬਣਾਈ ਸੀ, ਉਹਦੀ ਚਾਰ ਸਾਲ ਪਹਿਲੇ ਵੀ ਮੈਂ ਆਵਾਜ਼ ਚੱਕੀ ਸੀਗੀ। ਆਹ ਸਰੇਆਮ ਲੁੱਟ ਹੋਈ। ਇਹਦੇ ਵਿੱਚ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਵੀ ਸ਼ਾਮਲ ਹੈ, ਇਹਦੇ ਵਿੱਚ ਐਮਪੀ ਬਿੱਟੂ ਵੀ ਉਸ ਸਮੇਂ ਕਾਂਗਰਸ ਦੇ ਸੀਗੇ, ਉਹ ਵੀ ਸ਼ਾਮਲ ਹੈ, ਕੈਪਟਨ ਅਮਰਿੰਦਰ ਸਿੰਘ ਵੀ ਸ਼ਾਮਲ ਹੈ, ਪੀਐਮਐਲਡੀਸੀ ਦੇ ਸੀਈਓ ਜਿਹੜੇ ਸੀਗੇ ਅਜੋਏ ਕੁਮਾਰ ਸ਼ਰਮਾ, ਜਿਨ੍ਹਾਂ ਦੀ ਅਗਵਾਈ 'ਤੇ ਡੀਪੀਆਰ ਬਣਾਈ ਗਈ, ਉਹ ਵੀ ਸ਼ਾਮਲ ਹੈ, ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਦੇ ਉਸ ਸਮੇਂ ਦੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਆਹ ਸਾਰੀ ਰਿਪੋਰਟਾਂ ਤਿਆਰ ਕੀਤੀਆਂ ਗਲਤ, ਔਰ ਮਿਊਨਿਸਪਲ ਕਾਰਪੋਰੇਸ਼ਨ ਔਰ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ, ਕਿਉਂਕਿ ਸਾਰਿਆਂ ਨੇ, ਅਫਸਰਾਂ ਨੇ, ਸਾਰੇ ਮਹਿਕਮਿਆਂ ਨੇ ਮਿਲ ਕੇ ਆਹ ਗਲਤ ਡੀਪੀਆਰ ਤਿਆਰ ਕੀਤੀ। ਸਿਰਫ ਆਹ ਪੈਸਾ ਇਹਨਾਂ ਨੇ ਮਿਲ ਕੇ ਲੁੱਟਿਆ।
ਤੁਹਾਡਾ ਐਕਸ਼ਨ ਪਲਾਨ ਕੀ ਕੀ ਹੋਊਗਾ?
ਸਾਡਾ ਐਕਸ਼ਨ ਪਲਾਨ ਪੰਦਰਾਂ ਤਰੀਕ ਨੂੰ ਅਸੀਂ ਉੱਥੇ ਡੀਸੀ ਨੂੰ ਅਲਟੀਮੇਟਮ ਦਿੱਤਾ ਵੀ ਸਾਨੂੰ ਇਹਦਾ ਜਵਾਬ ਚਾਹੀਦਾ ਸਾਡਾ, ਕਿਉਂਕਿ ਸਾਡੇ ਟੈਕਸਾਂ ਦਾ ਪੈਸਾ ਹੈ। ਇੰਡਸਟਰੀ ਆਪਣੇ ਟ੍ਰੀਟਮੈਂਟ ਪਲਾਂਟ ਲਗਾ ਚੁੱਕੀ ਹੈ, ਜਿਹੜੀ ਸਕੈਟਨ ਇੰਡਸਟਰੀ ਨੂੰ ਹੁਣ ਮਿਊਨਿਸਪਲ ਕਾਰਪੋਰੇਸ਼ਨ ਆਪਣੀ ਨਲਾਇਕੀ ਛੁਪਾਉਣ ਦੇ ਵਾਸਤੇ ਸਾਡੇ ਰੰਗਾਈ ਦੇ ਕਾਰਖਾਨੇ ਵਾਲਿਆਂ ਨੂੰ ਦੋਸ਼ੀ ਕਰਾਰ ਕਰ ਰਹੀ ਹੈ ਵੀ ਭਾਈ ਰੰਗਾਈ ਦਾ ਪਾਣੀ ਤਾਂ
ਉਸ ਸਮੇਂ ਜੀਐਨਈ ਦੇ ਰਾਹੀਂ ਔਰ ਪ੍ਰਾਈਵੇਟ ਏਜੰਸੀਆਂ ਦੁਆਰਾ ਆ ਪਾਣੀ ਨਪ- ਨਪਵਾਇਆ ਗਿਆ। ਤਕਰੀਬਨ ਚੌਦਾਂ ਸੌ ਐਮਐਲਡੀ ਪਾਣੀ ਨਪਵਾਇਆ ਗਿਆ ਸੀਗਾ। ਅੱਜ ਦੁਆਰਤੀ ਮੈਂ ਕਹਿੰਦਾ ਮੈਦਾਨ 'ਚ ਆ ਜਾਓ, ਉੱਥੇ ਜਿੱਥੇ ਇਹ ਬੁੱਢਾ ਨਾਲਾ ਅਖੀਰ 'ਚ ਜਾਂਦਾ ਜੈਨਪੁਰ ਦੇ ਕੋਲ, ਅੱਜ ਦੁਆਰਤੀ ਉੱਥੇ ਮੀਟਰ ਲਗਾ ਕੇ ਦੁਆਰਤੀ ਨਪਾਓ। ਪ੍ਰੈਸ ਦੇ ਵਿੱਚ ਓਪਨ ਡੋਮੇਨ 'ਚ ਜੋ ਜੋ ਉੱਥੇ ਮੀਟਰ ਲਗਾਉਣਾ ਚਾਹੁੰਦਾ ਹੈਗਾ, ਉੱਥੇ ਲੈ ਕੇ ਨਪਾਓ। ਔਰ ਮੈਂ ਉੱਥੇ ਬਹੁਤ ਜਲਦੀ ਆਪਣੇ ਪ੍ਰਾਈਵੇਟ ਤੌਰ ਦੇ ਉੱਤੇ ਉੱਥੇ ਪਰਮਾਨੈਂਟ ਮੀਟਰ ਲਗਾਉਣ ਜਾ ਰਹੇ ਹਾਂ। ਉੱਥੇ ਤੁਹਾਨੂੰ ਸਾਰਿਆਂ ਨੂੰ ਬੁਲਾਉਂਗਾ ਔਰ ਉੱਥੇ ਤੁਹਾਨੂੰ ਲਾਈਵ ਪਾਣੀ ਕਿੰਨਾ ਬੁੱਢੇ ਨਾਲੇ 'ਚ ਆ ਰਿਹਾ, ਤੁਹਾਡੇ ਸਾਰਿਆਂ ਦੇ ਨਿਗਾਹ ਕਰਵਾਉਂਗਾ। ਔਰ ਉਹ ਅ, ਮੀਟਰ ਦਾ ਆਰਡਰ ਅਸੀਂ ਕਰ ਦਿੱਤਾ ਹੈਗਾ, ਦਸ ਪੰਦਰਾਂ ਦਿਨਾਂ 'ਚ ਉਹ ਮੀਟਰ ਵੀ ਆ ਜਾਊਗਾ ਤੇ ਸਾਰਿਆਂ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਂਗੇ।